ਸ਼ਰੇਆਮ ਨੈੱਟ ਦੇ ਉੱਤੇ ਫੋਟੋਆਂ ਪਾ ਰਹੀ, INSTAGRAM ਦੇ ਉੱਤੇ। ਮਹੀਨੇ ਦੇ ਵਿੱਚ ਇੱਕ ਦੋ ਥਾਣਿਆਂ ਦੇ ਵਿੱਚ ਮੇਰੇ ਤੇ ਰਿਪੋਰਟਾਂ ਕਰਾ ਦਿੰਦੀ ਆ। ਉਹਨੂੰ ਪੰਜਵਾਂ ਸਾਲ ਚੱਲ ਰਿਹਾ ਜੀ, ਪੰਜਵਾਂ ਸਾਲ ਚੱਲਦਾ, ਪੰਜਵੇਂ ਸਾਲ ਉੱਥੇ ਜਾ ਕੇ ਤੇ ਤੀਸਰੇ ਬੰਦੇ ਨਾਲ ਰਿਲੇਸ਼ਨ ਦੇ ਵਿੱਚ ਹੈਗੀ ਆ। ਮੇਰੀ ਸੱਸ ਨੇ ਜਦੋਂ ਬੇਟੀ ਮੇਰੇ ਕੋਲ ਆ ਗਈ ਤੇ ਉਹਦੇ ਉੱਤੇ ਇਲਜ਼ਾਮ ਲਾਇਆ, ਕਹਿੰਦੀ ਇਹਦੇ ਮਗਰ 10-10 ਮੁੰਡੇ ਆਉਂਦੇ ਆ। ਮੇਰੇ 18 ਸਾਲ ਵਿਆਹ ਨੂੰ ਹੋ ਗਏ, 18 ਸਾਲ ਦੇ ਵਿੱਚ ਘੱਟ ਤੋਂ ਘੱਟ ਨਹੀਂ ਤੇ ਮੇਰੀਆਂ 18-20 ਪੰਚਾਇਤਾਂ ਹੋ ਗਈਆਂ ਹੋਣੀਆਂ ਨੇ। ਪ੍ਰਸ਼ਾਸਨ ਕੁਛ ਨਹੀਂ ਕਹਿ ਰਿਹਾ ਜੀ। 4 ਸਾਲ ਹੋ ਗਏ ਕੇਸ ਚੱਲਦੇ, 4 ਸਾਲ ਦੇ ਵਿੱਚ ਹਲੇ ਤੱਕ ਜੱਜ ਦੀ ਸ਼ਕਲ ਨਹੀਂ ਦਿਖਾਈ ਵਕੀਲ ਨੇ ਵੀ ਮੈਨੂੰ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਲੁਧਿਆਣਾ ਵਿੱਚ ਖੜੇ ਆ, ਇੱਕ ਮਸਲਾ ਜਿਸ ਦੇ ਵਿੱਚ ਇੱਕ ਆਦਮੀ ਸਾਡੇ ਨਾਲ ਆ। ਬਾਈ ਦਾ ਜ਼ਿਕਰ ਇਹ ਆ ਕਿ ਉਹ ਕਹਿੰਦਾ ਮੇਰੀ ਘਰ ਵਾਲੀ ਦੇ ਸ਼ਰੇਆਮ ਕਿਸੇ ਲੜਕੇ ਦੇ ਨਾਜਾਇਜ਼ ਸੰਬੰਧ ਨੇ ਤੇ ਜੇ ਮੇਰੇ ਬੱਚੇ ਨੂੰ ਮੈਂ ਮਿਲਣ ਵਾਸਤੇ ਕਹਿੰਦਾ ਤਾਂ ਮੇਰੇ ਤੋਂ 25 ਲੱਖ ਰੁਪਏ ਦੀ ਡਿਮਾਂਡ ਕੀਤੀ ਜਾਂਦੀ ਹੈ। ਗੱਲਬਾਤ ਕਰਦੇ ਆ, ਮਸਲਾ ਹੈ ਕੀ ਆ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਲੁਧਿਆਣੇ ਸ਼ਿਮਲਾਪੁਰੀ ਦਾ ਰਹਿਣ ਵਾਲਾ ਜੀ। ਸਹੁਰੇ ਮੇਰੇ ਪਿੰਡ ਫੁੱਲਾਵਾਲ ਦੇ ਨੇ, ਫੁੱਲਾਵਾਲ ਮੋਨਕਾ ਗੈਸ ਏਜੰਸੀ ਦੇ ਨਾਲ ਜੀ। ਮੇਰੀ ਛੋਟੀ ਸਾਲੀ ਕਿਰਨ ਆ, ਠੀਕ ਹੈ ਜੀ, ਤੇ ਸਾਲਾ ਮੇਰਾ ਰਾਜਾ, ਤੇ ਸਾਲੀ ਸੱਸ ਮੇਰੀ ਦਾ ਨਾਮ ਪਰਮਜੀਤ ਕੌਰ ਆ। ਤੇ
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ ਬਾਈ?
ਵਿਆਹ ਹੋਏ ਨੂੰ 18 ਸਾਲ, 18ਵਾਂ ਸਾਲ ਚੱਲ ਰਿਹਾ ਜੀ।
ਅੱਛਾ, ਤੇ ਕਿੰਨਾ ਟਾਈਮ ਹੋ ਗਿਆ ਜਿਹੜਾ ਇਹ ਡਿਸਪਿਊਟ ਹੋਇਆ, ਕਦੋਂ ਤੁਹਾਡੀ ਘਰ ਵਾਲੀ ਗਈ ਆ?
ਉਹਨੂੰ ਪੰਜਵਾਂ ਸਾਲ ਚੱਲ ਰਿਹਾ ਜੀ, ਪੰਜਵਾਂ ਸਾਲ ਚੱਲਦਾ, ਪੰਜਵੇਂ ਸਾਲ ਉੱਥੇ ਜਾ ਕੇ ਤੇ ਤੀਸਰੇ ਬੰਦੇ ਨਾਲ ਰਿਲੇਸ਼ਨ ਦੇ ਵਿੱਚ ਹੈਗੀ ਆ। ਦੋ ਦੀਆਂ ਫੋਟੋਆਂ ਤਾਂ ਮੇਰੇ ਕੋਲ ਡਿਲੀਟ ਹੋ ਗਈਆਂ, ਪਰ ਇੱਕ ਦੀਆਂ ਮੇਰੇ ਕੋਲ ਫੋਟੋਆਂ ਹੈਗੀਆਂ। ਸ਼ਰੇਆਮ ਨੈੱਟ ਦੇ ਉੱਤੇ ਫੋਟੋਆਂ ਪਾ ਰਹੀ, INSTAGRAM ਦੇ ਉੱਤੇ। ਮਹੀਨੇ ਦੇ ਵਿੱਚ ਇੱਕ ਦੋ ਥਾਣਿਆਂ ਦੇ ਵਿੱਚ ਮੇਰੇ ਤੇ ਰਿਪੋਰਟਾਂ ਕਰਾ ਦਿੰਦੀ ਆ। ਕਦੀ ਆਪਦੀ ਕਿਸੇ ਸਹੇਲੀ ਤੋਂ ਰਿਪੋਰਟ ਕਰਾ ਦਿੰਦੀ ਆ, ਕਦੀ ਕਿਸੇ ਬੰਦੇ ਤੋਂ ਕਰਾ ਦਿੰਦੀ ਆ। ਫੀਲਗੰਜ ਦੇ ਵਿੱਚ ਵਿਸ਼ਾਲ ਲਹਿੰਗੇ ਵਾਲੇ ਆ, ਉਹਨਾਂ ਦੇ ਮੁੰਡਾ ਰਕੇਸ਼ ਕੰਮ ਕਰਦਾ ਵਾ ਜੀ। ਦੋ ਤਿੰਨ ਵਾਰੀ ਉਹ ਤੋਂ ਰਿਪੋਰਟ ਕਰਵਾਤੀ ਉਹਨੂੰ ਕਹਿ ਕੇ।
ਕੀ ਰਿਪੋਰਟ 'ਚ ਲਿਖਿਆ ਕੀ ਹੁੰਦਾ?
ਰਿਪੋਰਟ 'ਚ ਲਿਖ ਦੇਊਗੀ ਜਾਂ ਜੀ ਮੇਰੇ ਕੋਲੇ ਇੱਧਰੋਂ ਲੰਘ ਕੇ ਗਿਆ ਜੀ, ਜਾਂ ਉੱਥੇ ਕੋਲੇ ਕੰਮ ਕਰਦਾ ਵਾ ਮੇਰੇ। ਮੈਂ ਵਿਸ਼ਵਕਰਮਾ ਚੌਂਕ ਲੋਹਾ ਮਾਰਕੀਟ ਹੈ ਜੀ, ਉੱਥੇ ਗੱਡੀ ਚਲਾਉਂਦਾ ਵਾ। ਉਹ ਜਗਰਾਵਾਂ ਪੁਲ ਦੇ ਕੋਲੇ ਬਸੰਤ ਆਈਸਕ੍ਰੀਮ ਵਾਲੇ ਦੇ ਸਾਹਮਣੇ ਲਹਿੰਗੇ ਦੀ ਦੁਕਾਨ ਆ, ਉੱਥੇ ਕੰਮ ਕਰਦੀ ਆ। ਮੰਨ ਲਓ ਕਿ ਜੀ ਮੇਰੀ ਬੇਟੀ ਉੱਧਰ ਨੂੰ ਗਈ ਇੱਕ ਦਿਨ, ਤੇ ਬੇਟੀ ਦੀ ਵੀ ਆਪਣਾ ਉਹਨੇ ਬੇਟੀ ਦੇ ਉੱਤੇ PCR ਦੇ ਉੱਤੇ ਰਿਪੋਰਟ ਕਰਾਤੀ ਬੇਟੀ ਨੂੰ ਵੀ ਆਪਣਾ। ਉਹ ਤੇ ਬੱਚੇ ਤੇ ਕੋਈ ਪੁਲਿਸ ਨਹੀਂ ਬੁਲਾਉਂਦਾ ਹੈਗਾ। ਤੇ ਮੇਰੀ ਸੱਸ ਮੇਰੀ ਬੇਟੀ ਤੇ ਐਸੇ ਐਲੀਗੇਸ਼ਨ ਲਾਉਂਦੀ ਆ ਥਾਣੇ ਦੇ ਵਿੱਚ, ਸਦਰ ਥਾਣੇ ਦੇ ਵਿੱਚ ਬੈਠ ਕੇ। ਮੇਰੀ ਬੇਟੀ ਜਾਣੀ ਕਿ 13 ਸਾਲ ਦੀ ਸੀ ਜਦੋਂ ਆਪਦੀ ਮਾਂ ਕੋਲੇ ਸੀਗੀ ਜੀ। ਮੇਰੀ ਸੱਸ ਨੇ ਜਦੋਂ ਬੇਟੀ ਮੇਰੇ ਕੋਲ ਆ ਗਈ ਤੇ ਉਹਦੇ ਉੱਤੇ ਇਲਜ਼ਾਮ ਲਾਇਆ, ਕਹਿੰਦੀ ਇਹਦੇ ਮਗਰ 10-10 ਮੁੰਡੇ ਆਉਂਦੇ ਆ। ਤੁਸੀਂ ਦੱਸ ਦਿਓ ਜੀ, 10 13 ਸਾਲ ਦੀ ਕੁੜੀ ਨੂੰ ਪਹਿਲੀ ਗੱਲ ਤਾਂ ਤੂੰ ਕੰਮ ਤੇ ਕਿਉਂ ਲਾਇਆ? ਜੇ ਲਾਇਆ ਤੇ ਚੌਂਕੀ ਦੇ ਵਿੱਚ ਥਾਣੇਦਾਰ ਦੇ ਸਾਹਮਣੇ ਬੈਠ ਕੇ ਇਲਜ਼ਾਮ ਲਾ ਰਹੀ, ਕਹਿੰਦੀ ਜੀ ਇਹਦੇ ਮਗਰ 10-10 ਮੁੰਡੇ ਆਉਂਦੇ ਆ। ਜੇ 10-10 ਮੁੰਡੇ ਮਗਰ ਆਉਂਦੇ ਸੀਗੇ, ਤੂੰ ਰੋਕਿਆ ਕਿਉਂ ਨਹੀਂ ਹੈਗਾ ਜੀ?
ਜੇ ਹੁਣ ਮੇਰੀ ਘਰ ਵਾਲੀ ਕਰਦੀ ਆ, ਉਹਦੀ ਕੁੜੀ ਕਰਦੀ ਆ, ਮੇਰੇ ਕੋਲ ਸ਼ਰੇਆਮ ਫੋਟੋਆਂ ਨੇ, ਸਾਰਾ ਕੁਛ ਹੈ ਜੀ। ਉੱਤੋਂ ਸਾਲਾ ਮੇਰਾ ਹੱਥੀਂ ਪੈਂਦਾ, ਮੈਨੂੰ ਕਹਿੰਦਾ ਜੀ ਇਹ ਮੈਂ ਭੈਣ ਆਪਦੀ ਵਾਸਤੇ ਮੈਂ ਲੱਭ ਕੇ ਦਿੱਤਾ ਵਾ। ਜਿਹੜਾ ਸਹੁਰਾ ਮੇਰਾ ਤਿੰਨ ਪਹੀਆਂ ਵਾਲਾ ਰਿਕਸ਼ਾ ਚਲਾਉਂਦਾ ਜੀ, ਉਹਦੇ ਘਰੇ ਪੱਥਰ ਤੱਕ ਲੱਗ ਗਏ। ਮੈਂ ਲੁਧਿਆਣਾ ਦਿੱਲੀ ਨੂੰ ਗੱਡੀ ਚਲਾ ਰਿਹਾ ਸੀਗਾ, ਮੈਂ ਜਾਣੀ ਕਿ ਤੀਜੇ ਦਿਨ ਆਉਂਦਾ ਸੀ ਗੇੜਾ ਲਾ ਕੇ ਤੇ ਰੁਪਈਆ 5000 ਬਚਾ ਕੇ ਲਿਆ ਕੇ ਦਿੰਦਾ ਸੀਗਾ। ਮੇਰੇ ਘਰ ਦੇ ਜਾਣੀ ਕਿ ਪੱਥਰ ਤਾਂ ਛੱਡੋ ਜੀ, ਜੋ ਇੱਕ ਹਾਲੇ ਤੱਕ ਇੱਕ ਇੱਟ ਨਹੀਂ ਲੱਗੀ ਹੈਗੀ ਤੇ ਸਹੁਰੇ ਮੇਰੇ ਘਰੇ ਪੱਥਰ ਮਾਰ ਮਾਰ ਏਸੀ ਤੱਕ ਲੱਗ ਗਏ ਜੀ।
ਹੁਣ ਯਾਰ ਪੁਲਿਸ ਕੀ ਕਹਿ ਰਹੀ ਹੈ ਤੁਹਾਨੂੰ, ਕੀ ਪ੍ਰਸ਼ਾਸਨ ਕੀ ਕਹਿੰਦਾ?
ਪ੍ਰਸ਼ਾਸਨ ਕੁਛ ਨਹੀਂ ਕਹਿ ਰਿਹਾ ਜੀ। 4 ਸਾਲ ਹੋ ਗਏ ਕੇਸ ਚੱਲਦੇ, 4 ਸਾਲ ਦੇ ਵਿੱਚ ਹਲੇ ਤੱਕ ਜੱਜ ਦੀ ਸ਼ਕਲ ਨਹੀਂ ਦਿਖਾਈ ਵਕੀਲ ਨੇ ਵੀ ਮੈਨੂੰ। ਅੱਗੇ ਨਹੀਂ ਪਤਾ ਨਹੀਂ ਜਿੱਥੇ ਉਹ ਵਕੀਲ ਵਕੂਲ ਕਿੱਦਾਂ ਗੰਢਦੀ ਹੈ, ਜਿਹੜਾ ਵਕੀਲ ਮੈਂ ਕਰਦਾ ਉਸੇ ਦੇ ਕੋਲ ਪਹੁੰਚ ਗਏ ਜੀ। ਚਲੋ ਉਹਨਾਂ ਦੀ ਫੈਮਿਲੀ ਵੱਡੀ ਆ ਹੈ ਨਾ ਜੀ, ਉਹਨੂੰ ਸਪੋਰਟ ਕਰਦੇ ਜਾਂ ਉਹਦੀ ਕਰਦੇ ਨੇ ਹੈ ਨਾ ਜੀ, ਜਾਂ ਜਿਹੜੇ ਪੈਸੇ ਕਮਾਉਣ ਦੇ ਬਹੁਤ ਤਰੀਕੇ ਆ ਉਹਦੇ ਕੋਲ ਹੈ ਨਾ ਜੀ।
ਹੁਣ ਬੱਚੇ ਤੁਸੀਂ ਸਾਂਭ ਰਹੇ ਹੋ?
ਬੱਚੇ ਮੇਰੇ ਕੋਲੇ ਆ ਜੀ। ਬੱਚੇ ਮੇਰੇ ਕੋਲ ਹੋਣ ਦੇ ਬਾਵਜੂਦ ਵੀ ਮੇਰੇ 'ਤੇ ਖਰਚੇ ਦਾ ਕੇਸ ਲਾਇਆ ਵਾ ਤੇ ਉੱਤੇ ਮੇਰੇ 'ਤੇ ਰਿਪੋਰਟਾਂ ਤੇ ਮੈਂ ਥਾਣੇ ਰਿਪੋਰਟ ਕਰਾਉਣ ਜਾਂਦਾ, ਮੇਰੇ 'ਤੇ ਰਿਪੋਰਟ ਨਹੀਂ ਲਿਖੀ ਜਾਂਦੀ, ਮੇਰੀ ਕਿਸੇ ਵੀ ਥਾਣੇ 'ਚ ਰਿਪੋਰਟ ਲਿਖੀ ਜਾਂਦੀ।
ਬੱਚੇ ਤੁਸੀਂ ਸਾਂਭ ਰਹੇ ਹੋ, ਖਰਚਾ ਸਾਰਾ ਤੁਸੀਂ ਚੱਕ ਰਹੇ ਹੋ ਤੇ ਫਿਰ ਵੀ ਤੁਹਾਡੇ ਤੇ ਖਰਚੇ ਦਾ ਕੇਸ ਲੱਗਿਆ?
ਹਾਂਜੀ, ਫਿਰ ਵੀ ਮੇਰੇ 'ਤੇ ਖਰਚੇ ਦਾ ਕੇਸ ਲੱਗਿਆ ਹੋਇਆ ਵਾ।
ਕੀ ਮੰਗ ਕਰਦੇ ਹੋ? ਪਰਿਵਾਰ ਨੂੰ ਜਾ ਕੇ ਮਿਲੇ ਨੇ, ਆਪਦੇ ਸਹੁਰੇ ਪਰਿਵਾਰ ਨੂੰ ਜਾ ਕੇ ਕਿਹਾ ਨਹੀਂ ਵੀ ਮੈਨੂੰ ਇਹ ਪਰੇਸ਼ਾਨ ਕਰਦੀ ਹੈ?
ਸਹੁਰਾ ਪਰਿਵਾਰ ਮੇਰਾ ਸੱਸ ਨੂੰ ਜਿੰਨੀ ਦੇਰ ਮੈਂ ਕਰਦਾ ਸੀ ਨਾ ਪਹਿਲਾਂ, ਉੱਥੇ ਮੇਰੀ ਘਰ ਵਾਲੀ ਨੇ ਮੈਨੂੰ ਕਿਰਾਏ 'ਤੇ ਲੈ ਗਈ। ਮੇਰਾ ਆਪਣਾ ਮਕਾਨ ਹੋਣ ਦੇ ਬਾਵਜੂਦ ਵੀ ਪਿੰਡ ਫੁੱਲਾਂਵਾਲ ਦੇ ਵਿੱਚ ਮੈਂ ਕਿਰਾਏ 'ਤੇ ਰਹਿ ਕੇ ਆਇਆ ਵਾਂ, ਕਿਰਾਏ 'ਤੇ ਰਹਿ ਕੇ ਆਇਆ ਵਾਂ। ਉੱਥੇ ਫਿਰ ਮੇਰੇ ਸਹੁਰੇ ਨੇ ਮੇਰੇ 'ਤੇ ਇਲਜ਼ਾਮ ਲਾਤਾ ਵੀ ਮੇਰੀ ਤੇ ਮੇਰੀ ਸੱਸ ਦੀ ਸੈਟਿੰਗ ਆ, ਉਹਨੇ ਸਾਡੇ 'ਤੇ ਗਲਤ ਇਲਜ਼ਾਮ ਲਾਤਾ। ਫਿਰ ਮੇਰੀ ਘਰ ਵਾਲੀ ਸਮਾਨ ਚੱਕ ਕੇ ਇੱਧਰ ਆਪਣੇ ਮਕਾਨ 'ਚ ਭੱਜ ਆਈ। ਉਸ ਤੋਂ ਬਾਅਦ 2-3 ਮਹੀਨੇ ਸਹੀ ਰਹੀ ਆ। ਉਸ ਤੋਂ ਬਾਅਦ ਫਿਰ ਮਾਂ ਨਾਲ ਫੋਨ ਫਾਨ ਸ਼ੁਰੂ ਹੋ ਗਿਆ ਜੀ। ਉਸ ਤੋਂ ਬਾਅਦ ਫਿਰ ਹੋਈ ਕੰਜਾ ਕਲੇਸ਼। ਮੇਰੇ 18 ਸਾਲ ਵਿਆਹ ਨੂੰ ਹੋ ਗਏ, 18 ਸਾਲ ਦੇ ਵਿੱਚ ਘੱਟ ਤੋਂ ਘੱਟ ਨਹੀਂ ਤੇ ਮੇਰੀਆਂ 18 20 ਪੰਚਾਇਤਾਂ ਹੋ ਗਈਆਂ ਹੋਣੀਆਂ ਨੇ। ਸਾਲ ਦੇ ਵਿੱਚ 3-4 ਪੰਚਾਇਤਾਂ ਹੁੰਦੀਆਂ ਹੁੰਦੀਆਂ ਸੀ।
ਤੁਹਾਡੀ ਵੀਡੀਓ ਤੁਹਾਡੀ ਘਰ ਵਾਲੀ ਦੇਖਦੇ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਚਾਹੁੰਦਾ ਜੀ ਉਹਨੂੰ, ਮੈਂ ਕਹਿੰਦਾ ਵੀ ਸਭ ਕੁਝ ਕਰ ਕਰਾ ਕੇ ਸੁਧਰਨਾ ਛੱਡ ਦੇ ਕੰਮ ਇਹ, ਵੀ ਨਾ ਤਾਂ ਮਾਂ ਨੇ ਕੰਮ ਆਉਣਾ। ਜਿੱਦਣ ਉਹਦੀ ਮਾਂ ਅੱਖਾਂ ਮੀਚ ਗਈ ਨਾ ਤੇ ਇਹਦੇ ਛਿੱਤਰ ਬਹੁਤ ਪੈਣੇ ਆ, ਇਹਨੇ ਆਉਣਾ ਵਾਪਸ ਇੱਥੇ ਹੀ ਆ।
ਤੁਸੀਂ ਰੱਖਣ ਨੂੰ ਤਿਆਰ ਆ ਹੁਣ ਵੀ?
ਬੱਚਾ ਕਰਕੇ ਰੱਖਣ ਨੂੰ ਤਿਆਰ ਆ ਜੀ। ਮੈਂ ਨਹੀਂ ਰੱਖਦਾ, ਕੱਲ੍ਹ ਨੂੰ ਲੋਕਲ ਹੈਗੀ ਆ ਕਿ ਨੇੜੇ ਕਰਦੀ ਆ, ਜੇ ਕਿਤੇ ਵਿਆਹ ਕਰਾਉਂਦੀ ਆ, INSTAGRAM 'ਤੇ ਫੋਟੋਆਂ ਫੋਟੋਆਂ ਪਾਉਂਦੀ ਆ। ਮੇਰੇ ਬੱਚ ਕੁੜੀ ਮੇਰੀ ਫਾਹਾ ਲੈ ਕੇ ਮਰਨ ਨੂੰ ਪੱਖੇ ਨੂੰ ਉਹਨੇ ਰੱਸਾ ਪਾ ਲਿਆ ਸੀ ਜਦੋਂ ਉਹਨੇ INSTAGRAM ਦੇ ਉੱਤੇ ਵੀਡੀਓ ਦੇਖੀ ਸੀ। ਠੀਕ ਹੈ ਜੀ। ਮੁੰਡਾ ਮੇਰਾ ਹਲੇ ਤਾਂ ਹੈਗਾ 11 ਸਾਲ ਦਾ, ਕੱਲ੍ਹ ਨੂੰ ਮੁੰਡਾ ਵੱਡਾ ਹੁੰਦਾ, ਮੁੰਡਾ ਦੇਖੂਗਾ, ਮੁੰਡਾ ਕੀ ਪਤਾ ਨਹੀਂ ਗੁੱਸੇ 'ਚ ਕੀ ਕੁਛ ਕਰੂਗਾ ਜੀ। ਮੈਂ ਤੈਨੂੰ ਇਹੀ ਕਹਿੰਦਾ,
ਕੋਈ ਵੀ ਕੋਈ ਚੀਜ਼ ਹੁੰਦਾ ਜ਼ਿੰਮੇਵਾਰ ਉਹ ਆ।
ਹਾਂਜੀ, ਕੁਛ ਵੀ ਬੱਚੇ ਨੂੰ ਨਿੱਕੀ ਹੋ ਜਾਂਦੀ ਹੈ, ਕੁਛ ਵੀ ਬੱਚਾ ਕਰ ਜਾਂਦਾ ਉਨੀ ਇੱਕੀ, ਇਹਦੇ ਆਹ ਲੱਛਣ ਦੇਖ ਕੇ ਤੇ ਜ਼ਿੰਮੇਵਾਰੀ ਇਹਦੀ ਹੈ ਜੀ।
ਇਹ ਸਾਡਾ ਸ਼ਿਮਲਾਪੁਰੀ ਤੋਂ ਸੀਗੇ, ਜਿਹੜਾ ਦੱਸਿਆ ਕਿ ਜਿਹੜੀ ਉਹ ਕਹਿੰਦੇ ਮੇਰੀ ਘਰ ਵਾਲੀ ਹੈ ਜਿਹੜੀ ਉਹ ਲਗਾਤਾਰ ਆ ਉਹ ਤੀਸਰੇ ਬੰਦੇ ਨਾਲ ਹੁਣ ਤੱਕ ਰਹਿ ਰਹੀ ਆ। ਮੈਂ ਕਈ ਵਾਰੀ ਕਰ ਚੁੱਕਿਆ, ਫਰਿਆਦਾਂ ਕਰ ਚੁੱਕਿਆ, ਪਰ ਨਹੀਂ ਆ ਰਹੀ। ਪਰ ਦੋ ਬੱਚਿਆਂ ਦੀ ਮਾਂ ਜਿਹੜੀ ਉਹ ਕਿਸੇ ਹੋਰ ਨਾਲ ਗੈਰ ਸੰਬੰਧ ਬਣਾ ਕੇ ਰਹਿ ਰਹੀ ਨੇ ਤੇ ਪਰ ਅੱਜ ਵੀ ਉਹਦਾ ਘਰ ਵਾਲਾ ਉਸਨੂੰ ਰੱਖਣ ਨੂੰ ਤਿਆਰ ਆ, ਪਰ ਉਹ ਆਉਂਦੀ ਜਾਂ ਨਹੀਂ ਆਉਂਦੀ ਇਹ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Shimlapuri, Ludhiana.